Sangrur ਦੇ ਪਿੰਡ Gandhua ਦੇ ਵਿੱਚ ਨਹਿਰ ਦੇ ਵਿੱਚ ਪਾੜ ਪੈ ਗਿਆ। ਕਰੀਬਨ ਵੀਹ ਫੁੱਟ ਪਾੜ ਪੈਣ ਦੇ ਨਾਲ ਸੈਂਕੜੇ ਏਕੜ ਫਸਲ ਪਾਣੀ ਦੇ ਵਿੱਚ ਡੁੱਬੀ ਹੈ। ਪਿਛਲੇ ਸਾਲ ਵੀ ਇਸੇ ਨਹਿਰ ਦੇ ਵਿੱਚ ਪਾੜ ਪਿਆ ਸੀ। ਸੋ ਕਿਸਾਨਾਂ ਨੇ ਸਰਕਾਰ ਤੋਂ ਹੁਣ ਮੁਆਵਜ਼ੇ ਦੀ ਮੰਗ ਕੀਤੀ ਹੈ। ਪਾੜ ਨੂੰ ਪੂਰਨ ਦੀਆਂ ਕੋਸ਼ਿਸ਼ਾਂ ਲਗਾਤਾਰ ਕੀਤੀਆਂ ਜਾ ਰਹੀਆਂ ਨੇ। ਸੋ Sangrur ਦੇ ਪਿੰਡ ਤੋਂ ਇਹ ਮਾਮਲਾ ਸਾਹਮਣੇ ਆਇਆ ਇੱਕ ਵਾਰ ਫਿਰ ਤੋਂ, ਜਿੱਥੇ ਪਾੜ ਪੈ ਗਿਆ। ਹਾਲਾਂਕਿ ਤਸਵੀਰਾਂ ਵੇਖਣ ਨੂੰ ਮਿਲ ਰਹੀਆਂ ਨੇ ਜਿੱਥੇ ਲੋਕਾਂ ਦੇ ਵੱਲੋਂ ਇਸ ਪਾੜ ਨੂੰ ਪੂਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਸੋ ਪਿਛਲੇ ਸਾਲ ਵੀ ਐਸੇ ਨਹਿਰ ਦੇ ਵਿੱਚ ਪਾੜ ਪਿਆ ਸੀ, ਵੱਡਾ ਨੁਕਸਾਨ ਹੋਇਆ ਸੀ। ਇੱਕ ਵਾਰ ਫਿਰ ਤੋਂ ਇੱਥੇ ਹੀ ਪਾੜ ਪਿਆ। ਸੋ ਸੈਂਕੜੇ ਏਕੜ ਫਸਲ ਪਾਣੀ ਦੇ ਵਿੱਚ ਡੁੱਬ ਗਈ ਹੈ। ਕਿਸਾਨਾਂ ਨੇ ਹੁਣ ਸਰਕਾਰ ਤੋਂ ਮੁਆਵਜ਼ੇ ਦੀ ਮੰਗ ਕੀਤੀ ਹੈ।
ਨੂੰ ਚਾਲੀ ਪੰਜਾਹ ਸਾਲ ਹੋ ਗਏ ਬਣੇ ਨੂੰ, ਜਾਣੀ ਬਹੁਤ ਪੁਰਾਣਾ ਹੈ। ਇੱਟਾਂ ਉਖੜੀਆਂ ਪਈਆਂ ਨੇ, ਸਾਰਾ ਕੁਛ ਹੈ। ਇਹਦੀ ਜਾਣੀ ਬੇਗੌਰੀ ਹੈ ਸਰਕਾਰ ਕੰਨੀਓ, ਇਸ ਕਰਕੇ ਟੁੱਟਦਾ ਇਹ ਤਾਂ ਹੀ ਆਏ ਸਾਲ ਇੱਕ ਵਾਰੀ ਇਹਨੇ ਟੁੱਟਣਾ ਹੀ ਟੁੱਟਣਾ। ਅਤੇ ਇਸ ਕਰਕੇ ਵੀ ਜਿਹੜਾ ਇਹ ਨੁਕਸਾਨ ਹੋਇਆ, ਆਹ ਜ਼ਮੀਨ ਹੈ ਜਿਹੜੀ ਇੱਕ ਇੱਕ ਏਕੜ ਦਾ ਇਹ ਰੇਕ ਨਹੀਂ ਦੱਬਤਾ, ਸਾਰੇ ਕੋਏ ਦੱਬ ਗਏ ਜਿਹਦੇ ਹੁਣ ਜਿਹਦੇ ਫੁੱਟਣ ਵਾਲੇ ਚਾਂਸ ਨਹੀਂ ਹੈਗੇ, ਪਾਣੀ ਬਹੁਤ ਹੈ। ਅਤੇ ਉਹ ਇਹ ਦੌਲੇ ਵਾਲੀ ਸੜਕ ਤੱਕ ਵਗ ਗਿਆ ਪਾਣੀ। ਅਤੇ ਜੇ ਕਿਤੇ ਇਹ ਰਾਤ ਨੂੰ ਹਾਂ ਸੌ ਡੇਢ ਸੌ ਕਿੱਲਾ ਹੈਗਾ ਇਹ।
ਸੌ ਦੋ ਸੌ ਕਿੱਲਾ ਜ਼ਿਆਦਾ ਹੈ।
ਅਤੇ ਸਰਕਾਰ ਇਹਨੂੰ ਧਿਆਨ ਨਾਲ ਦੇਖੇ ਅਤੇ ਨਹਿਰ ਨੂੰ ਦੁਬਾਰਾ ਬਣਾਉਣ ਦਾ ਇਹਦਾ ਕੋਈ ਇੰਤਜ਼ਾਮ ਕਰੇ ਸਰਕਾਰ।
ਸਾਡੇ ਪਿੰਡ ਦੇ ਵਿੱਚ ਇਹ ਪੁਰਾਣੀ ਨਹਿਰ ਜਾ ਰਹੀ ਆ ਵੀ ਇਹਦੀ ਮੁਰੰਮਤ ਹੋਵੇ ਜਾਂ ਤਾਂ, ਕਿਉਂਕਿ ਜੇ ਆਪਾਂ ਗੱਲ ਕਰੀਏ ਪਿੱਛੇ ਖੜਿਆਲ ਪਿੰਡ ਦੇ ਵਿੱਚ ਵੀ ਇਹ ਦੋ ਵਾਰ ਟੁੱਟੀ ਹੋਈ ਆ, ਉਗਰਾਹਾਂ ਲਵੇ ਪਿੰਡ ਹੈਗਾ ਉੱਥੋਂ ਵੀ ਟੁੱਟੀ ਹੈਗੀ। ਮੰਨ ਲਓ ਇਹ ਸੰਗਤਪੁਰੇ ਦੇ ਵਿੱਚ ਜਾਂਦੀ ਹੈ, ਸੰਗਤਪੁਰੇ ਦੀ ਵੀ ਟੁੱਟੀ ਹੈਗੀ। ਤੇ ਸਰਕਾਰ ਸਾਡੀ ਤੁਹਾਡੇ ਮੀਡੀਆ ਰਾਹੀਂ ਇਹੀ ਬੇਨਤੀ ਹੈ ਵੀ ਇੱਥੇ ਸਰਕਾਰ ਆਵੇ, ਠੀਕ ਆ। ਭਗਵੰਤ ਮਾਨ ਦਾ ਪਿੰਡ ਸਾਡੇ ਤੋਂ ਘੱਟ ਤੋਂ ਘੱਟ ਦਸ ਤੋਂ ਪੰਦਰਾਂ ਕਿਲੋਮੀਟਰ ਦੀ ਦੂਰੀ ਤੇ ਆ ਗਿਆ, ਉਹਨਾਂ ਦਾ ਇਲਾਕਾ ਵੱਜਦਾ ਗਾ ਇਹ, ਤੇ ਸਾਡੀ ਆ ਕੇ ਇੱਥੇ ਸਾਰ ਲਵੇ।
ਪਹਿਲਾਂ ਵੀ ਜਦੋਂ ਦੋ ਤਿੰਨ ਵਾਰ ਲੀਕਿੰਗ ਸੀ ਇਹਦੇ 'ਚ, ਅਸੀਂ ਕਿਹਾ ਸੀ ਇਹਨਾਂ ਨੂੰ ਮੁਲਾਜ਼ਮਾਂ ਨੂੰ ਵੀ ਲੀਕਿੰਗ ਹੋ ਰਹੀ ਹੈ, ਇੱਥੇ ਬੰਦ ਕਰੋ ਜੀ। ਇਹਨਾਂ ਨੇ ਉਦੋਂ ਮਾੜੇ ਮੋਟੇ ਖੁੱਡ ਖੱਡ ਬੰਦ ਕਰਤੀ, ਬਸ ਉਸ ਤੋਂ ਬਾਅਦ ਕਿ ਸੰਭਾਲੀ ਨਹੀਂ। ਇਹ ਬਹੁਤ ਨੀਵੀਂ ਜ਼ਮੀਨ ਹੈ ਅਤੇ ਹੁਣ ਵੀ ਇਹਨਾਂ ਨੂੰ ਅਸੀਂ ਕਈ ਵਾਰੀ ਕਹਿ ਚੁੱਕੇ ਹਾਂ। ਬਾਕੀ ਹੁਣ ਆਹ ਦੇਖੋ ਜੀ ਕਿੰਨਾ ਨੁਕਸਾਨ ਹੋ ਗਿਆ, ਕਿੱਲੇ ਡੇਢ ਕਿੱਲੇ ਵਿੱਚ ਤਾਂ ਪੂਰੀ ਰੇਕ ਹੀ ਪੈ ਗਈ, ਦੋ ਸੌ ਡੇਢ ਸੌ ਟਰਾਲੀ ਸਾਰਾ ਜੋ ਵੀ ਖੁਰਕ ਪਾਣੀ ਸਭ ਮਿੱਟੀ, ਇਹਦਾ ਕਿੱਲਾ ਡੇਢ ਕਿੱਲਾ ਤਾਂ ਬਿਲਕੁਲ ਹੀ ਖਤਮ ਹੀ ਹੋ ਗਿਆ। ਅਤੇ ਬਾਕੀ ਇਹਦਾ ਦੇਖੋ ਜੀ ਸਾਰੀ ਬਣਨ ਵਾਲੀ ਹੈ, ਦੁਬਾਰੇ ਦੀ ਰਿਪੇਅਰ ਹੋਣੀ ਚਾਹੀਦੀ ਹੈ ਜੀ।
ਇਹਦਾ ਪੱਕਾ ਕਰਨ ਦਾ ਪ੍ਰੋਜੈਕਟ ਗਿਆ ਹੋਇਆ ਜੀ ਜੀ ਓ ਅੰਡਰ, ਉਹ ਸਰਕਾਰ ਦੇ ਵਿਚਾਰ ਅਧੀਨ ਹੈ।
ਸੋ ਇਸ ਖਬਰ ਤੇ ਵਧੇਰੀ ਜਾਣਕਾਰੀ ਲਈ ਸਾਡੇ ਸਹਿਯੋਗੀ ਗੁਰਦਰਸ਼ਨ ਸਾਡੇ ਨਾਲ ਜੁੜ ਚੁੱਕੇ ਨੇ। ਗੁਰਦਰਸ਼ਨ, ਜਿਸ ਕਦਰ ਕਿਹਾ ਜਾ ਰਿਹਾ ਪਹਿਲਾਂ ਵੀ ਇੱਥੇ ਪਾੜ ਪਿਆ, ਇੱਕ ਵਾਰ ਫਿਰ ਤੋਂ, ਸੋ ਵੱਡੀ ਪ੍ਰਸ਼ਾਸਨ ਦੀ ਅਣਗਹਿਲੀ ਇਸ ਨੂੰ ਕਿਹਾ ਜਾ ਸਕਦਾ ਹੈ।
ਬਿਲਕੁਲ ਅਨਾਮਿਕਾ, ਜੇ ਗੱਲ ਕੀਤੀ ਜਾਵੇ ਪਿਛਲੇ ਮਹੀਨੇ ਵੀ ਅਸੀਂ ਤਸਵੀਰਾਂ ਦਿਖਾਈਆਂ ਸੀ, ਉਸ ਟਾਈਮ ਪਿੰਡ ਖੜਿਆਲ ਦੇ ਕੋਲੋਂ ਇਸੇ ਨਹਿਰ ਦੇ ਵਿੱਚ ਜਿਹੜਾ ਪਾੜ ਪਿਆ ਸੀ, ਕਾਫੀ ਵੱਡਾ ਜਿਹੜਾ ਨੁਕਸਾਨ ਹੋਇਆ ਸੀ। ਪਰ ਹੁਣ ਕਹਿ ਸਕਦੇ ਆ ਕਿ ਜਿੱਥੇ ਫਸਲ ਆ ਜਿਹੜੀ ਉਹ ਕਾਫੀ ਏਜਡ ਹੋ ਚੁੱਕੀ ਹੈ, ਵਧੀਆ ਹਰੇ ਭਰੇ ਖੇਤ ਨੇ, ਪਰ ਇਸ ਤਰ੍ਹਾਂ ਜਿਹੜਾ ਵੀਹ ਪੱਚੀ ਫੁੱਟ ਦਾ ਜਿਹੜਾ ਪਾੜ ਹੈ ਉਹ ਪੈ ਚੁੱਕਿਆ। ਪਰ ਪ੍ਰਸ਼ਾਸਨ ਦੀ ਅਣਗਹਿਲੀ ਇਸ ਕਰਕੇ ਕਹਿ ਸਕਦੇ ਹਾਂ ਕਿਉਂਕਿ ਸੀਜ਼ਨ ਤੋਂ ਪਹਿਲਾਂ ਇਸ ਦੀ ਕੋਈ ਸਹੀ ਢੰਗ ਨਾਲ ਰਿਪੇਅਰ ਨਾ ਹੋਣਾ ਤਾਂ ਜਿਹੜਾ ਬਾਰ-ਬਾਰ ਪਾੜ ਪੈ ਰਿਹਾ, ਜਿਹਦਾ ਖਮਿਆਜਾ ਕਿਸਾਨਾਂ ਨੂੰ ਭੁਗਤਣਾ ਪੈ ਰਿਹਾ। ਪਰ ਦੂਜੇ ਪਾਸੇ ਗੱਲ ਕਰੀਏ ਕਿ ਜਿਹੜੇ ਅਧਿਕਾਰੀ ਨੇ ਉਹ ਕਿਤੇ ਨਾ ਕਿਤੇ ਕਿਤੇ ਇਹੀ ਕਹਿ ਕੇ ਪੱਲਾ ਫੜਾ ਦਿੰਦੇ ਕਿ ਸਾਨੂੰ ਪਿੱਛੋਂ ਫੰਡ ਨਹੀਂ ਆਏ ਜੀ, ਜਾਂ ਮਤਲਬ ਕਿ ਇੱਕ ਅਸੀਂ ਇੱਥੇ ਜਿਹੜੀ ਜਗ੍ਹਾ ਉਹ ਬੜੀ ਘੱਟ ਹੈ ਜੀ। ਇਸ ਨੂੰ ਦੇਖਦੇ ਹੋਏ ਕਿ ਪ੍ਰਸ਼ਾਸਨ ਕਿਸੇ ਤਰ੍ਹਾਂ ਦੀ ਵੀ ਜਿਹੜੀ ਗੱਲ ਹੈ ਆਪਣੇ ਉੱਤੇ ਨਹੀਂ ਆਉਣ ਦਿੰਦਾ, ਪਰ ਗੱਲ ਇਹ ਕਹਿ ਸਕਦਾ ਕਿ ਸਾਰੇ ਇਹਦੇ ਵਿੱਚ ਜਿਹੜਾ ਨੁਕਸਾਨ ਹੈ ਉਹ ਕਿਸਾਨਾਂ ਨੂੰ ਭੁਗਤਣਾ ਪੈਂਦਾ, ਜਿਹਦੀ ਭਰਪਾਈ ਨਾ ਸਰਕਾਰਾਂ ਕਰਦੀਆਂ ਨੇ ਨਾ ਕੋਈ ਹੋਰ ਜਥੇਬੰਦੀਆਂ ਕਰਦੇ ਨੇ। ਪਰ ਜਿਹੜਾ ਬੇ ਸਰਕਾਰ ਕਿਸਾਨ ਨੇ ਜਿਹੜੇ ਸਰਕਾਰਾਂ ਦੀ ਬੇਰੁਖੀ ਦਾ ਸ਼ਿਕਾਰ ਹੋ ਰਹੇ ਨੇ। ਪਰ ਇਹ ਜਿਹੜਾ ਪਾੜ ਪੈਣਾ ਕਹਿ ਸਕਦਾ ਕਿ ਹਰ ਸਾਲ ਕਹਿ ਸਕਦੇ ਹਾਂ ਕਿ ਇਸ ਨਹਿਰ ਦੇ ਵਿੱਚ ਪਾੜ ਪੈਂਦਾ, ਪਰ ਉਹ ਜਿਹਦਾ ਖਮਿਆਜਾ ਆਮ ਲੋਕਾਂ ਨੂੰ, ਆਮ ਕਿਸਾਨਾਂ ਨੂੰ ਭੁਗਤਣਾ ਪੈ ਰਿਹਾ। ਜੀ ਨਮਿਤਾ।
ਬਿਲਕੁਲ ਗੁਰਦਰਸ਼ਨ, ਲਗਾਤਾਰ ਵੇਖਣ ਨੂੰ ਮਿਲਦਾ ਹੈ ਕਿ ਕਿਸਾਨਾਂ ਨੂੰ ਇਸ ਦਾ ਭੁਗਤਣਾ ਪੈਂਦਾ ਹੈ ਖਾਮਿਆਜ਼ਾ, ਲੋਕਾਂ ਨੂੰ ਭੁਗਤਣਾ ਪੈ ਰਿਹਾ, ਜਿਸ ਕਦਰ ਲੋਕ ਆਪ ਹੀ ਇਸ ਪਾੜ ਨੂੰ ਪੂਰਨ ਦੇ ਵਿੱਚ ਲੱਗੇ ਹੋਏ ਨੇ। ਫਿਲਹਾਲ ਕੋਈ ਗੱਲਬਾਤ ਹੋ ਸਕੀ ਹੈ ਕਿ ਕੋਈ ਪ੍ਰਸ਼ਾਸਨਿਕ ਅਧਿਕਾਰੀ ਪਹੁੰਚੇ ਜਿਨ੍ਹਾਂ ਦੇ ਵੱਲੋਂ ਸਾਰ ਲਈ ਗਈ ਹੋਵੇ?
ਉਹਨਾਂ ਜਦੋਂ ਤੱਕ ਅਸੀਂ ਖਬਰ ਕਰ ਰਹੇ ਸੀ ਉਦੋਂ ਤੱਕ ਸਿਰਫ ਇੱਕ ਐਸਡੀ ਦੀ ਬੈਠ ਸਾਹਮਣੇ ਆਈ ਸੀ, ਉਹ ਬੋਲੇ ਸੀ, ਪਰ ਅਜੇ ਜਿਹੜੀ ਉਸ ਪਾੜ ਦੀ ਗੱਲ ਕੀਤੀ, ਲੋਕ ਆਪ ਮੁਹਾਰੇ ਉਸ ਨੂੰ ਪੂਰਨ ਦੇ ਵਿੱਚ ਲੱਗੇ ਹੋਏ ਨੇ। ਜਿਸ ਤਰ੍ਹਾਂ ਅਸੀਂ ਪਿਛਲੇ ਜਿਹੜੇ ਡੇਢ ਮਹੀਨੇ ਪਹਿਲਾਂ ਇੱਕ ਇਸੇ ਨਹਿਰ ਦਾ ਪਾੜ ਪਿਆ ਸੀ, ਉਸ ਤਕਰੀਬਨ ਚੌਵੀ ਘੰਟਿਆਂ ਬਾਅਦ ਅਧਿਕਾਰੀ ਸੀ ਜਿਹੜੇ ਉੱਥੇ ਪਹੁੰਚੇ ਸੀ, ਪਰ ਮਨਰੇਗਾ ਜਿਹੜੇ ਪਿੰਡਾਂ ਦੇ ਵਿੱਚ ਮਨਰੇਗਾ ਮਜ਼ਦੂਰ ਨੇ ਉਹਨਾਂ ਦੀ ਦੇ ਸਹਿਯੋਗ ਨਾਲ ਹੀ ਇਸ ਪਾੜ ਨੂੰ ਪੂਰਿਆ ਗਿਆ ਸੀ।
ਜੀ ਜੀ
ਇਸੇ ਤਰ੍ਹਾਂ ਹੁਣ ਵੀ ਜਿਹੜੇ ਮਨਰੇਗਾ ਮਜ਼ਦੂਰ ਨੇ ਉਹਨਾਂ ਦੇ ਸਹਿਯੋਗ ਨਾਲ ਪਿੰਡ ਵਾਸੀ, ਅਲੱਗ ਅਲੱਗ ਪਿੰਡਾਂ ਵਾਸੀ ਜਿਨ੍ਹਾਂ ਦੀਆਂ ਫਸਲਾਂ ਤਬਾਹ ਹੋ ਰਹੀਆਂ ਨੇ, ਉਹ ਇਕੱਠੇ ਹੋ ਕੇ ਇਸ ਪਾੜ ਨੂੰ ਪੂਰਨ ਦੇ ਵਿੱਚ ਸਹਿਯੋਗ ਕਰ ਰਹੇ ਨੇ।
ਜੀ ਬਿਲਕੁਲ ਹਾਂ ਬਿਲਕੁਲ ਗੁਰਦਰਸ਼ਨ, ਫਿਲਹਾਲ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਦੇ ਲਈ।
ਜੀ ਰਾਮ।
ਸੋ ਹੁਣ ਲੋਕਾਂ ਦੇ ਵੱਲੋਂ ਆਪ ਇਕੱਠੇ ਹੋ ਕੇ ਇਸ ਪਾੜ ਨੂੰ ਪੂਰਿਆ ਜਾ ਰਿਹਾ ਹੈ। ਹਾਲਾਂਕਿ ਜਿੱਥੇ ਪਹਿਲਾਂ ਵੀ ਇਸੇ ਨਹਿਰ ਦੇ ਵਿੱਚ ਪਾੜ ਪਿਆ ਸੀ, ਸੋ ਵੱਡਾ ਨੁਕਸਾਨ ਇੱਥੇ ਕਿਸਾਨਾਂ ਨੂੰ ਹੁਣ ਝੇਲਣਾ ਪੈ ਰਿਹਾ।